ਇਹ ਰੇਤੇ ਨੂੰ ਵੀ ਕਿਹਾ ਵੀ ਹੱਥ ਬੰਨੇ ਵੀ ਭਾਈ ਐਤਵਾਰ ਨੂੰ ਆਰਾਮ ਕਰ ਲਿਆ ਕਰੋ, ਐਤਵਾਰ ਨੂੰ ਸੰਗਤ ਆਉਂਦੀ ਆ ਬਹੁਤ ਸਾਡੇ ਪਿੰਡ ਬੂਹਖੜ।
ਨਾਲੇ ਜੇ ਰੇਤਾ ਗਾਹਾਂ ਨਾ ਚਲਾਣਾ ਵੀ ਆ, ਬੇਲਚਾ ਨਾ ਚਲਾਣ, ਜੇਸੀਬੀਆਂ ਬੰਦ ਕਰਨ, ਟਿੱਪਰ ਬੰਦ ਕਰਨ।
ਇਹਨਾਂ ਹਟਣਾ, ਐਤਵਾਰ ਨੂੰ ਨਹੀਂ ਹਟਣਾ ਹੈਗਾ ਇਹਨਾਂ ਨਾਲ।
ਗਰੀਬ ਲੋਕੀ ਰੋਟੀ ਖਾਣ ਬੇਲਚੇ ਨਾਲ ਭਰ ਕੇ।
ਨਾਲੇ ਉਹਦਾ ਕੋਈ ਪੈਮਾਨਾ ਤਾਂ ਹੋਊਗਾ ਜੀ।
ਹਾਂਜੀ, ਹਾਂਜੀ।
ਇਹ ਤਾਂ ਮਸ਼ੀਨਾਂ ਨਾਲ ਪਤਾ ਹੀ ਨਹੀਂ ਲੱਗਦਾ, ਘੰਟੇ ਦੇ ਵਿੱਚ 2 ਕਿੱਲੇ ਖਾਲੀ ਕਰ ਜਾਂਦੇ ਨੇ ਜੀ।
ਹਾਂਜੀ, ਹਾਂਜੀ।
7 ਵਜੇ ਤੋਂ ਬਾਅਦ ਸਤਲੁਜ ਬੰਦ ਹੋਣਾ
ਇਹ ਕੰਮ ਕੀਤਾ ਮਹਾਰਾਜ ਨੇ ਕਰਨਾ, ਜਿਹੜਾ ਸ਼ਹੀਦ ਸਿੰਘਾਂ ਨੂੰ ਨਾ ਇੱਥੇ ਕੋਈ ਵੀ ਹੈ ਜੀ, ਇੰਨੀ ਸੰਗਤ ਨੂੰ ਆ ਕੇ ਦੁਖੀ ਕਰਦਾ ਹੈ ਕਿ ਐਤਵਾਰ ਨੂੰ ਵੀ ਹਟੇਂਗੇ। ਸੰਗਤ ਵੀ ਜਾ ਕੇ ਕਹੇ, ਬਾਬਾ ਜੀ ਥੋੜੇ ਟਿੱਪਰ ਦਾ ਹਟਣਾ, ਮੈਨੂੰ ਆਪ ਖੁਦ ਮੈਂ ਸੇਵਾ ਕਰਦਾ ਗੁਰੂ ਘਰ। ਚਲੋ ਮੈਂ ਜਿੱਦਾਂ ਨਹੀਂ ਮੇਰੇ ਤੋਂ ਨਹੀਂ, ਮੈਂ ਕਰਦਾ ਸੀ ਇੱਦਾਂ ਦੇ। ਉਹ ਵੀ ਆ ਕੇ ਕਹਿੰਦੀ, ਸੰਗਤ ਆ ਕੇ ਕਹਿੰਦੇ, ਬਾਬਾ ਜੀ ਤੁਸੀਂ ਆਹ ਟਿੱਪਰ ਦਾ ਰੋਕ ਲਓ। ਟਿੱਪਰ ਲਾ ਕੇ ਅਰਜ਼ ਵੀ ਕੀਤੀ ਵੀ ਹਟ ਜਾਓ ਭਾਈ, ਇਹ ਹਟੇ ਨਹੀਂ ਗੇ। ਤੇ ਐਤਵਾਰ ਨੂੰ ਨਹੀਂ ਹਟੇਂਗੇ। ਜਾ ਕੇ ਰਸਤੇ ਦੇ ਵਿੱਚ ਜਾ ਕੇ ਜਿਹੜੀ ਸੰਗਤ ਆਉਂਦੀ ਵੀ, ਉਹ ਕਹਿੰਦੇ ਅਸੀਂ ਤੰਗ ਹੁੰਦੇ ਹਾਂ, ਕਹਿੰਦੇ ਆਉਣ ਤੇ ਵੀ ਸਾਨੂੰ ਟਾਈਮ ਨਹੀਂ ਮਿਲਦਾ, ਰਸਤਾ ਨਹੀਂ ਮਿਲਦਾ ਗਾ। ਐਤਵਾਰ ਨੂੰ ਨਹੀਂ ਹਟਦੇ ਗੇ ਇੱਦਾਂ ਦੇ ਹੋਏ ਆ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ, ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਜੀ ਸਾਰੇ ਆਪਣੇ ਸਤਿਕਾਰਯੋਗ ਜਿਨ੍ਹਾਂ ਨੇ ਸਾਡੇ ਨਾਲ ਜਾਣਕਾਰੀ ਜਿਹੜੀ ਆਪਣਾ ਦੁੱਖ ਉਹ ਸਾਂਝਾ ਕੀਤਾ। ਸੋ ਅਸੀਂ ਵੀ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ ਜੀ ਤੇ ਆਪਣੇ ਵਿਚਾਰ ਜ਼ਰੂਰ ਪ੍ਰਗਟ ਕਰਿਓ। ਬਹੁਤ ਧੰਨਵਾਦ ਜੀ।
ਸੱਚੀ ਗੱਲ ਨਿਕਲ ਲਈ ਯਾਰ, ਝੂਠੀ ਥੋੜਾ ਨਿਕਲਦੀ ਮੂੰਹ ਚੋਂ।
ਆਂਟੀ, ਸਾਈਡ ਤੇ ਹੋ ਕੇ ਖੜ੍ਹ ਜਾਓ।
ਸਾਈਡ ਤੇ ਹੋ, ਸਾਈਡ ਤੇ।